ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। Welcome ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਅਸੀਂ ਬਸ ਉੱਠੇ ਹਾਂ, ਚਾਹ ਬਣਾਈ ਆ। ਮੇਰਾ ਪਲਾਨ ਸੀ ਵੀ ਚਾਹ ਅੰਦਰ ਹੀ ਬਹਿ ਕੇ ਪੀਂਦੇ ਆ, ਪਰ ਰਤਨ ਦੇ ਕੱਪੜੇ ਪਾਉਣ ਲੱਗ ਗਏ। ਚਲੋ ਮੈਂ ਕਿਹਾ ਥੋੜੇ ਟਾਈਮ ਨੂੰ ਚਾਹ ਪੀ ਕੇ ਚੱਲਦੇ ਆ ਬਾਹਰ, ਪਰ ਉਹ ਪਹਿਲਾਂ ਹੀ ਬਾਹਰ ਨਿਕਲ ਗਿਆ, ਤਿਆਰ ਆ ਉਹ ਵੀ ਮੈਂ ਚੱਲਿਆ ਬਾਹਰ। ਹੁਣ ਮੈਂ ਚਾਹ ਬਾਹਰ ਹੀ ਲੈ ਕੇ ਜਾਊਂਗੀ ਔਰ ਬਾਹਰ ਹੀ ਬਹਿ ਕੇ ਅਸੀਂ ਧੁੱਪੇ ਚਾਹ ਪੀਂਦੇ ਆ। ਤੁਹਾਨੂੰ ਦਿਖਾਉਂਦੀ ਆ ਮੈਂ ਰਤਨ ਸਿੰਘ, ਜਿਹੜਾ ਮੇਨ ਕਰੈਕਟਰ ਆ ਸਾਡੇ ਵਲੌਗਸ ਦਾ। ਉਹ ਪਾ ਰਿਹਾ ਰੌਲਾ ਪੂਰਾ। ਰਤਨ ਦੇ ਦੇਖੋ ਕੰਮ ਮੁੱਕੂਗਾ। ਮੈਂ ਮੈਟ ਤੇ ਗੱਡੀ ਚੜਾਉਣੀ ਆ। ਉਹ ਯਾਰ, ਇਹਦੇ ਤੇ ਨਹੀਂ ਚੜਾਉਣੀ ਹੁੰਦੀ, ਇਹਦੇ ਤੇ ਨਹੀਂ ਚੜਾਉਣੀ ਹੁੰਦੀ ਪੁੱਤ। ਹਾਂ, ਸਤਿ ਸ਼੍ਰੀ ਅਕਾਲ ਬੁਲਾਈ ਸਾਰਿਆਂ ਨੂੰ। ਹਾਈ, ਹੈਲੋ। ਰਤਨ ਦਾ ਮੂੰਹ ਭਰਿਆ, ਮਟਰੀ ਪਾਈ ਮੂੰਹ 'ਚ, ਮੈਂ ਖੁੱਲਦਾ ਨਹੀਂ ਰਤਨ ਜੀ। ਤੇ ਕੋਈ ਖਾਦਾ ਨਹੀਂ ਜਾਂਦਾ ਵਿੱਚ, ਭੱਜ ਭੱਜ ਕੇ ਖਾਣਾ ਹੁੰਦਾ ਰਤਨ ਨੇ, ਭੱਜ ਭੱਜ। ਪੌੜੀਆਂ ਲਈ ਦੇਖਦਾ ਵੀ ਮੈਂ ਕਦੇ ਚੜ ਜਾਂ, ਪਰ ਹੁਣ ਉਹ ਬੰਦ ਕਰਤੀ। ਖੁਸ਼ ਅੱਜ ਪੂਰਾ ਬਾਬਾ। ਆ ਦੇਖ ਲਓ ਰਤਨ ਦੇ ਕੰਮ, ਮੇਰੇ ਤੇ ਡਸਟਬਿਨ ਮਾਰਦਾ, ਦੇਖ ਲਓ। ਕਦੋਂ ਦਾ ਨਾ ਪੰਗੇ ਹੀ ਲਈ ਜਾਂਦਾ, ਕਦੇ ਮੈਂ ਪਾਣੀ ਪੀਣਾ, ਕਦੇ ਉੱਧਰ ਆ ਜਾ, ਕਦੇ ਉੱਧਰ ਆ ਜਾ। ਟੋਪੀ ਲਾ ਕੇ ਉੱਥੇ ਸਿੱਟਿਆ, ਮੈਂ ਇਹਦੀ ਹੁੱਡੀ ਦੀ ਟੋਪੀ ਦੇਤੀ, ਇਹਦੀ ਛੋਟੀ ਹੁਣ ਉਹ ਕੋਇਆ ਫਿਰਦਾ। ਤਾਂ ਖਿੱਚ ਕੇ ਮੇਰੇ ਐਂ ਡਸਟਬਿਨ ਮਾਰਿਆ ਚਲਾ ਕੇ ਵੀ ਤੂੰ ਗੱਲ ਨਹੀਂ ਸੁਣਦੀ ਮੇਰੀ। ਨਾ ਮੰਮਾ ਦੇ ਸੱਟ ਵੱਜ ਜੂ। ਮਸਤ ਆ ਫਿਰਦਾ। ਨਾ ਆ ਜਾ, ਆ ਜਾ ਇੱਧਰ, ਆ ਜਾ ਇੱਧਰ, ਉਰਾਂ ਲੈ ਤੇਰੀ ਟੋਪੀ ਲਾਵਾਂ। ਉਹ ਪੈ ਗਿਆ, ਪੈ ਗਿਆ। ਹਾਏ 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 ਹਾਏ। ਊਹ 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 ਊਹ, ਨੀ ਨਾ ਸੋਹਣਾ, ਨਾ ਗੁੱਗਾ ਬਾਹਰ ਕਰ, ਨੀ ਬਾ ਬੁੱਗਾ ਬਾਹਰ ਕਰ, ਨੀ ਨਾ ਬੁੱਗਾ ਬਾਹਰ ਕਰ, ਨੀ ਨਾ ਬੁੱਗਾ ਬਾਹਰ ਕਰ। ਨਹੀਂ ਆਈ ਜਾਂਦੀਆਂ ਛੋੜੀਆਂ ਤੁਹਾਡੇ ਕੇ। ਮੂੰਹ ਕਿਵੇਂ ਲਬੇੜਾ ਪੀਨਟ ਬਟਰ ਖਾ ਕੇ ਹੈ? ਕਿਵੇਂ ਲਬੇੜਾ ਮੂੰਹ? ਬਾਟਿਆ ਕੀ ਗਲਤ ਕੰਮ ਕਰਦੇ। ਫਿਰ ਰਤਨ ਨੂੰ ਇੱਕ ਟ੍ਰਿਕ ਲੱਭਿਆ। ਹੁਣ ਚਾਹ ਦਾ ਕੱਪ ਕਿਆਰੀ 'ਚ ਸਿੱਟਤਾ ਤੇ ਵੀ ਗਾਲਾਂ ਨਾ ਪੈਣ, ਤਾਂ ਉਹਦੇ ਲਈ ਰਤਨ ਨੂੰ ਟ੍ਰਿਕ ਲੱਭਿਆ। ਸਮਾਰਟ ਕੋਈ ਜਵਾਕ ਹੋ ਸਕਦਾ? ਰਤਨ ਹੈ। ਬਹੁਤ ਖਰਾਬ ਆ, ਮੈਨੂੰ ਗਾਲਾਂ ਪੈਣਗੀਆਂ। ਬਸ ਹੌਲੀ ਕਿਤੇ ਨੇ ਜੱਫੀ ਪਾਓ ਤੇ ਪਾਰੀ ਕਰ ਦੋ, ਹੱਸ ਦੋ ਬਸ, ਤੇ ਮੇਰਾ ਗੁੱਸਾ ਠੰਡਾ ਹੋ ਜਾਂਦਾ ਤੇ ਰਤਨ ਸਿੰਘ ਜੀ ਹੋ ਜਾਂਦੇ ਖੁਸ਼। ਰਤਨ, ਕੁੱਟ ਪੈਣੀ ਹੈ ਤੇਰੇ, ਟੋਪੀ ਨਹੀਂ ਲੈਂਦਾ ਤੂੰ ਸਿਰ ਤੇ, ਦੇਖ ਲਓ ਆ ਸਿਰ ਖੁਰਕਦਾ। ਬਾਹਲਾ ਭੈੜਾ। ਲੈ ਲਾ ਪੁੱਤ, ਆ ਲੈ ਲਓ, ਆ ਜਾ। ਨਹੀਂ ਨਹੀਂ ਨਾ, ਚੰਗਾ ਫਿਰ ਬਾਏ ਬਾਏ, ਚੰਗਾ ਫਿਰ ਬਾਏ ਬਾਏ। ਕਿਵੇਂ ਖੁਰਕਦਾ? ਕੀ ਹੋ ਰਿਹਾ? ਹਾਂ, ਜੱਫੀਆਂ ਪਾਉਣੀਆਂ ਨਿੱਕੀ।
ਕੀ ਹੋਇਆ? ਬੋਇਲ ਹੋਣ ਨੂੰ ਆਲੂ ਰੱਖਤੇ ਤੇ ਕੁੱਕਰ ਕਰਕੇ ਰਤਨ ਹੁੰਦਾ ਡਰਦਾ ਵੀ ਸੀਟੀ ਵੱਜੂਗੀ ਹੁਣ। ਕਦੇ ਉਹ ਕੁਰਸੀ ਥੱਲੇ ਵੜਦਾ, ਕਦੇ ਉੱਥੇ ਵੜਦਾ, ਹੁਣ ਇੱਥੇ ਆ ਕੇ ਬਹਿ ਗਿਆ। ਤੇ ਉਹ ਮਾਸੀ ਹੋਰੀ ਕੁਝ ਖਾਂਦੇ ਆ ਇਹਦੇ ਵਲੌਗ 'ਚ ਤੇ ਨਮ ਨਮ, ਤੇ ਇੱਥੇ ਬੈਠਾ ਹੁਣ ਝਾਕੀ ਉੱਧਰ ਜਾਂਦਾ ਵੀ ਸੀਟੀ ਵੱਜੂਗੀ। ਰਤਨ, ਸੀਟੀ ਵੱਜੀ, ਵੱਜੀ ਸੀਟੀ ਉੱਧਰ। ਕੀ ਹੋਇਆ? ਸੀਟੀ ਕਿਵੇਂ ਹੁਣ ਵੇਖੀ, ਉਹਨਾਂ ਦਾ ਡਰ ਲੱਭਦਾ ਕੋਲੇ ਜਾਂਦਾ। ਕੀ ਹੋਇਆ? ਹਾਈ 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 ਸੀਟੀ, ਹਾਈ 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 ਹਾਈ। ਬਣਾ ਰਹੀ ਹਾਂ ਆਲੂਆਂ ਦੇ ਪਰਾਂਠੇ। ਮਸਾਲੇ, ਜਵੈਣ, ਜੀਰਾ ਵਗੈਰਾ ਮੈਂ ਆਲਰੇਡੀ ਪਾ ਲਿਆ, ਮਿਰਚ ਮੈਂ ਕੱਟ ਲਈ, ਪਰ ਰਤਨ ਦੇ ਪਰੌਂਠੇ 'ਚ ਨਹੀਂ ਪਾਊਗੀ, ਸਾਡੇ ਪਰੌਂਠਿਆਂ 'ਚ ਪਾਊਗੀ ਪਿਆਜ਼ ਤੇ ਕਾਫੀ ਸਾਰਾ ਧਨੀਆ, ਕਿਉਂਕਿ ਪਰਾਂਠਿਆਂ ਦੇ ਵਿੱਚ ਧਨੀਆ ਤਾਂ ਬਹੁਤ ਟੇਸਟੀ ਲੱਗਦਾ ਨਾ। ਤੇ ਬਸ ਅਸੀਂ ਹੁਣ ਬਣਾਉਂਦੇ ਹਾਂ ਲੰਚ, ਲੰਚ ਕਰਕੇ ਵਿਹਲੇ ਹੁੰਦੇ ਹਾਂ। ਲਓ ਜੀ, ਪਰੌਂਠੇ ਹੋ ਗਏ ਰੈਡੀ, ਆ ਲਾਸਟ ਬਣ ਰਿਹਾ। ਹੁਣ ਅਸੀਂ ਕਰਦੇ ਹਾਂ ਲੰਚ। 2 ਵੱਜ ਚੱਲੇ। ਹੁਣ ਅਸੀਂ ਆ ਜੀ ਰਤਨ ਦਾ ਪਰਾਂਠਾ, ਆ ਮੇਰਾ ਪਰਾਂਠਾ ਵਿਦ ਗ੍ਰੀਨ ਚਿੱਲੀ, ਦਹੀਂ, ਤੇ ਰਤਨ ਨੂੰ ਲੱਗੀ ਆ ਭੁੱਖ। ਆਹ ਹਾਲ ਆ ਰਤਨ ਦੇ, ਦੇਖੋ ਪਾਣੀ ਪੀਂਦਾ, ਪਾਈਪ ਸਟ੍ਰੋ 'ਚ ਹਵਾ ਭਰ ਕੇ ਥੱਲੇ ਗੁਬਾਰੇ ਪਲਾਉਂਦਾ। ਕੁੱਟ ਪੈਣੀ ਰਤਨ ਤੇਰੇ ਕੁੱਟ। ਤੈਨੂੰ ਇੰਨੇ ਪੁੱਠੇ ਕੰਮ ਕਾਹਤੋਂ ਆਉਂਦੇ ਆ? ਲੈ ਦੇ ਦੇ ਹੁਣ ਬੋਟਲ। ਨੋ ਨੋ ਨਾ ਪੁੱਤ। ਓ ਹਾਏ, ਪਾਣੀ ਡੋਲ ਤਾਂ ਫਿਰ ਰਤਨ ਹੀ ਕਰਦਾ ਹੁੰਦਾ। ਸੌਰੀ ਮੰਗ ਫਿਰ, ਸੌਰੀ ਯਾ ਕਿ ਮੰਮਾ ਸੌਰੀ। ਚੱਲ ਫਿਰ ਮੰਮਾ ਨੂੰ। ਅਸੀਂ ਜਾ ਰਹੇ ਹਾਂ ਨੇੜੇ ਇੱਕ ਸਟੋਰ ਆ ਪੰਜਾਬੀ, ਉੱਥੇ ਥੋੜਾ ਜਿਹਾ ਸਮਾਨ ਲੈਣਾ, ਤੁਹਾਨੂੰ ਦਿਖਾਵਾਂਗੇ ਕੀ ਲਵਾਂਗੇ। ਰੈਡੀ ਹੋ ਰਹੇ ਹਾਂ। ਮੈਂ ਸ਼ੂਜ਼ ਪਾ ਲਏ, ਮੋਟਾ ਪਜਾਮਾ ਪਾ ਲਿਆ, ਰਤਨ ਨੇ ਆਹ ਵਾਲਾ ਸੂਟ ਪਾਇਆ ਗਾਜਰੀ ਜਿਹਾ, ਇਹਦੀ ਮਾਸੀ ਨੇ ਭੇਜਿਆ ਸੀ ਨਾ। ਓਏ, ਪਾਣੀ ਦੀ ਬੋਟਲ ਡਿੱਗ ਪਈ। ਤੇ ਇਹ ਸੂਟ ਦਾ ਅਸੀਂ ਨਾਂ ਰੱਖਿਆ ਹੈਗਾ ਗਜਰੇਲਾ। ਇਹ ਸੂਟ ਦਾ ਨਾਂ ਗਜਰੇਲਾ ਰੱਖਿਆ ਕਿਉਂਕਿ ਹਾਏ ਹਾਏ ਹੈਲੋ ਕਰਦਾ, ਕਿਉਂਕਿ ਰਤਨ ਇਹ ਸੂਟ ਪਾ ਕੇ ਗਜਰੇਲਾ ਬਣ ਜਾਂਦਾ। ਸ਼ੂਜ਼ ਪਾਉਣ ਦਾ ਬਹੁਤ ਸ਼ੌਂਕ ਹੁੰਦਾ। ਜਦੋਂ ਮੇਰੇ ਸ਼ੂਜ਼ ਕੱਢ ਲਾਂ ਜਾਂ ਆਪਦੇ ਪਾਵਾਂ, ਫਿਰ ਇਹ ਆਪਣੇ ਚੱਕ ਲਿਆਉਂਦਾ ਹੁੰਦਾ ਵੀ ਮੇਰੇ ਵੀ ਪਾਓ। ਸ਼ੌਕੀਨ ਆ ਮੁੰਡਾ ਸਾਡਾ, ਸ਼ੌਕੀਨ ਆ ਸ਼ੌਕੀਨ।
ਵੱਡਾ ਸ਼ਕੀਨ ਬਣਦਾ। ਬਾਰੀ ਫਲਾਈਂਗ ਕਿਸ ਕਰਦੇ ਆ, ਐਂ ਕਰਦੇ। ਸਤਿ ਸ਼੍ਰੀ ਅਕਾਲ ਵੀ ਬੁਲਾ। ਰਤਨ ਦਾ ਇਹ ਸੂਟ ਬਹੁਤ ਮੋਟਾ ਹੈਗਾ, ਇੰਨੀ ਠੰਡ ਚ ਪਾਉਣ ਦਾ ਫਾਇਦਾ ਇਹ। ਉਹਦਾ ਮੈਨੂੰ ਕਲਰ ਥੋੜਾ ਜਿਹਾ ਲੱਗਦਾ ਹੁੰਦਾ ਅਜੀਬ ਜਿਹਾ, ਡਾਰਕ ਜਿਹਾ ਇਹਦੇ, ਬਟ ਐਨੀ how ਬਹੁਤ ਮੋਟਾ ਹੈ। ਰਤਨ ਨੂੰ ਆਪਦੀ ਗੱਡੀ ਚੜਾਉਣ ਦੀ ਪਈ ਹੈ, ਮੈਂ ਰਤਨ ਦਾ ਸਟੋਲਰ ਚੜਾਉਣਾ। ਇਹ ਵਾਲੇ ਸਟੋਰ ਨਿਊ ਓਪਨ ਹੋਇਆ ਆ ਕਿੰਗ ਜਾਰਜ ਐਂਡ 68 ਐਵਨਿਊ ਤੇ। ਇਹਨਾਂ ਦੀ ਨਵੀਂ ਬ੍ਰਾਂਚ ਇੱਥੇ ਅਗਰਵਾਲ ਗਰੋਸਰੀ ਹੱਬ। ਇਨਫਰਾਸਟ੍ਰਕਚਰ ਬਹੁਤ ਜ਼ਿਆਦਾ ਸੋਹਣਾ ਸਟੋਰ ਤਾਂ, ਬਹੁਤ ਵੱਡਾ, ਬਹੁਤ ਖੁੱਲ੍ਹਾ ਡੁੱਲਾ ਔਰ ਬਹੁਤ ਸੋਹਣਾ ਵੀ ਹੈ, ਮਤਲਬ ਸੋਹਣੀ ਵਾਈਬ ਆਉਂਦੀ ਅੰਦਰ ਜਾ ਕੇ। ਆ ਬੜੇ ਸੋਹਣੇ ਲੱਗੇ ਆ। ਔਰ ਇਸੇ ਸਾਈਡ ਤੇ ਕਾਰਨਰ ਤੇ ਅਗਰਵਾਲ ਸਵੀਟਸ ਸ਼ਾਪ ਵੀ ਹੈ, ਮਤਲਬ ਤੁਸੀਂ ਕੋਈ ਮਠਿਆਈ ਵੀ ਲੈਣੀ ਹੈ, ਤੁਸੀਂ ਲੈ ਸਕਦੇ ਹੋ। ਇੱਦਾਂ ਇਹਨੂੰ ਪੂਰਾ ਸਜਾਇਆ ਹੋਇਆ, ਟਰੈਕਟਰ ਲਾ ਕੇ, ਪਿੱਛੇ ਟਰਾਲੀ ਆ, ਉਹਦੇ ਤੇ ਇਦਾਂ ਲੱਕੜ ਦੇ ਬਾਕਸਸ ਦੇ ਵਿੱਚ ਆਹ ਰੱਖਿਆ ਹੋਇਆ ਸਮਾਨ। ਔਰ ਦਾਲਾਂ ਤੇ ਸਾਰੀਆਂ ਤੇ ਉਹਨਾਂ ਦੇ ਪ੍ਰਾਈਸ, ਮਤਲਬ ਸੇਲ ਚੱਲ ਰਹੀ ਹੈ 99 ਸੈਂਟ ਨੂੰ ਪੌਂਡ। ਤੇ ਉਹਨਾਂ ਦੇ ਪ੍ਰਾਈਸ ਵੈਸੇ ਡਿਫਰੈਂਟ ਲਿਖਿਆ ਹੋਇਆ, ਮੈਨੂੰ ਵੀ ਲੱਗਿਆ ਸੀ ਵੀ ਕਿਤੇ ਇੱਕ ਦੋ ਦਾਲ ਤੇ ਹੋਊਗੀ, ਬਟ ਉਹ ਕਹਿੰਦੇ ਨਹੀਂ, ਪ੍ਰਾਈਸ ਉਦਾਂ ਹੀ ਲਿਖੇ ਹੋਏ ਆ, ਜਿਵੇਂ $1 69 ਇੱਦਾਂ ਇੱਦਾਂ ਕਰਕੇ ਕੁਛ ਲਿਖਿਆ ਹੋਇਆ, ਬਟ ਸਾਰੀਆਂ ਤੇ ਹੀ ਸੇਲ ਆ 28 ਜਨਵਰੀ ਤੱਕ। ਰਤਨ ਰੋ ਰਿਹਾ ਸੀ, ਫਿਰ ਇਹਨੂੰ ਮੈਂ ਆ ਲੈ ਕੇ ਦਿੱਤਾ ਖਾਣ ਨੂੰ।
ਦਾ ਫੇਵਰੇਟ ਪਨੀਰ, ਲੱਸੀ ਔਨ ਸੇਲ, ਨਟੋਇਲ।
ਭਾਂਡੇ ਬਹੁਤ ਸੋਹਣੇ ਸੀਗੇ ਇੱਥੇ, ਬਹੁਤ ਜ਼ਿਆਦਾ ਮਤਲਬ ਪਿਆਰੇ ਜਿਹੇ ਪਿੱਤਲ ਦੇ ਸੀ, ਹਰ ਇੱਕ ਟਾਈਪ ਦੇ ਭਾਂਡੇ ਸੀ। ਤਾਂ ਵਧੀਆ ਹੈਗਾ, ਤੁਸੀਂ ਜੇ ਇੱਥੇ ਕੁਛ ਲੈਣਾ ਤਾਂ ਤੁਸੀਂ ਨੇੜੇ ਹੀ ਹੈ ਕਿੰਗ ਜਾਰਜ ਤੇ 68 ਤੇ ਤੁਸੀਂ ਲੈ ਸਕਦੇ ਹੋ। ਆਹ ਮੈਂ ਕਿਤੇ ਦੇਖਿਆ ਸੀ ਟਿਕਟੋਕ ਤੇ, ਬਹੁਤ ਸੋਹਣਾ ਇਹ ਚੌਪਰ, ਮੈਨੂੰ ਬੜਾ ਪਿਆਰਾ ਲੱਗਾ, ਬਟ I already have. ਕੁੰਡੇ ਘੋਟਣੇ ਸੀ, ਬਟ ਇਹ 40 I think so 5 ਦੇ ਆ ਦੋਨੋਂ, ਕੁੰਡਾ ਵੀ ਨਾਲ ਘੋਟਣਾ ਵੀ। Not bad, ਕਿਉਂਕਿ ਇੰਡੀਆ ਤੋਂ ਇੰਨਾ ਭਾਰ ਕੋਈ ਲਿਆ ਨਹੀਂ ਸਕਦਾ, ਤਾਂ ਵਧੀਆ ਜਿਨ੍ਹਾਂ ਨੇ ਯੂਜ਼ ਕਰਨਾ। ਮਜ਼ਬੂਤ ਵੀ ਲੱਗ ਰਿਹਾ ਸੀ। ਹੋਰ ਵੀ ਬੱਚਿਆਂ ਦੇ ਟੁਆਇਜ਼ ਵੀ ਸੀਗੇ ਕਾਫੀ ਸਾਰੇ, ਜੱਗ ਵਗੈਰਾ, ਗਲਾਸ, ਕੱਪ, ਕਾਫੀ ਸੋਹਣਾ ਸੀ। ਆ ਟੁਆਇਜ਼ ਸੀਗੇ, ਵਧੀਆ ਸੀ।
ਰਤਨ ਗਿਆ ਸੌ, ਇਹਨੇ ਸੌਣਾ ਹੀ ਸੀ। ਅੱਧਾ ਕੁ ਲੱਡੂ ਖਾ ਲਿਆ, ਅੱਧਾ ਕੁ ਰਹਿ ਗਿਆ। ਮੇਰਾ ਭੋਲੂ ਚਾ। ਰਤਨ ਨੂੰ ਕੱਢਿਆ ਸਟੋਲਰ ਤੋਂ ਸੁੱਤੇ ਪਏ ਨੂੰ, ਮੋਢੇ ਲਾਇਆ ਤੇ ਰਤਨ, ਮੈਂ ਅੰਦਰ ਨੂੰ ਚੱਲੀ ਸੀ, ਰਤਨ ਇਹਨਾਂ ਨੂੰ ਵੇਖ ਕੇ ਕਹਿੰਦਾ, ਓਏ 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 ਓਏ। ਇਹਨੂੰ ਰਤਨ ਨੂੰ ਜੰਮੀ ਲੱਗੀ ਯੰਮਾ ਮੰਮਾ ਜੀ। ਓ ਯੰਮਾ ਸੀ, ਕਿੰਨੇ ਯੰਮਾ ਯੰਮਾ। ਆਏ ਹਾਏ, ਚਲੋ ਵਧੀਆ। 5:30 ਹੋਇਆ ਜੀ, ਹੁਣੇ ਸੁੱਤਾ ਰਹਿੰਦਾ, ਫਿਰ ਇਹਨੇ ਰਾਤ ਨੂੰ ਨੀ ਛੇਤੀ ਸੌਣਾ ਸੀ, ਹੁਣੇ ਰਾਤ ਨੂੰ ਟਾਈਮ ਨਾਲ ਸੌਂ ਜਾਊਗਾ। ਨਹੀਂ ਮੇਰਾ ਗਾਜਰ, ਇਹ ਮੇਰਾ ਗਜਰੇਲਾ, ਇਹ ਮੇਰਾ ਗਜਰੇਲਾ, ਉਹ ਗਜਰੇਲਾ। ਕਾਫੀ ਵਾਕ ਹੋ ਗਈ ਜੀ ਅੱਜ ਕੱਲ੍ਹ। 3.67 ਕਿਲੋਮੀਟਰ ਨਾਟ। ਮੰਮਾ ਨੂੰ ਵੀ ਦੇ ਦੇ, ਮੰਮਾ ਨੇ ਵੀ ਲੈਣੇ ਆ, ਮੰਮਾ ਨੂੰ ਵੀ ਦੇ ਦੇ। ਓਏ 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 ਤੇਰਾ।
ਇੰਨਾ ਭੈੜਾ ਰਤਨ ਹੋਣਾ ਤੋੜ ਤਾਂ ਕਦੋਂ ਦਾ ਜ਼ੋਰ ਜ਼ੋਰ ਦੀ ਇਹਨੂੰ ਰੋਟੇਟ ਕਰ ਰਿਹਾ ਸੀ, ਹੁਣ ਟੁੱਟ ਗਿਆ, ਹੁਣ ਝਾਕਦਾ, ਹੁਣ ਕਹਿੰਦਾ ਹਾਈ ਐਂ ਕਿਵੇਂ ਘੁੰਮੂ, ਕਿੰਨੀ ਪੋਲੇ ਜਿਹੇ ਹੱਥ ਮਾਰਦਾ। ਲਓ ਜੀ, ਜੁੜ ਗਿਆ, ਜੁੜ ਗਿਆ, ਜੁੜ ਗਿਆ ਬਈ ਜੁੜ। ਹਾਂਜੀ, ਕੰਟੇਨਰ ਕਰ ਲਿਓ ਫੁੱਲ। ਮੈਂ ਆਹ ਵਾਲੀਆਂ ਸਾਰੀਆਂ ਦਾਲਾਂ ਮੈਂ ਅੱਜ ਲੈ ਕੇ ਆਈ ਹਾਂ ਤੇ ਆਹ ਵਾਲੀਆਂ ਭੁੱਲ ਗਈ, ਮੈਨੂੰ ਲੱਗਿਆ ਸੀ ਪਈਆਂ ਹੋਈਆਂ, ਪਰ ਮੈਂ ਜਲਦੀ ਜਲਦੀ ਚ ਮੈਂ ਕੰਟੇਨਰ ਚੈੱਕ ਨਹੀਂ ਕੀਤੇ। ਇਹ ਖਤਮ ਹੋਣ ਵਾਲੀਆਂ, ਇਹ ਆਪਾਂ ਲਿਆਵਾਂਗੇ। ਤੇ ਇਹ ਆਲਰੇਡੀ ਮੇਰੇ ਕੋਲੇ ਸੀਗੇ ਤੇ ਹੋਰ ਵੀ ਕੰਟੇਨਰ ਆ। ਆਹ ਸਟਿੱਕਰਸ ਮੈਂ ਟੀਮੋ ਤੋਂ ਮੰਗਾਏ ਸੀ, ਬਟ ਜਿਹੜਾ ਉਹਨਾਂ ਦੇ ਨਾਲ ਵਾਈਟ ਪੈਨ ਆਇਆ ਸੀ ਸਕੈਚ ਕਾਈਂਡ ਆਫ, ਉਹ ਵਧੀਆ ਨਹੀਂ ਸੀ, ਉਹ ਲਿਖਿਆ ਨਹੀਂ ਜਾਂਦਾ ਸੀ ਤੇ ਪ੍ਰੋਪਰ। ਤਾਂ ਬੜੇ ਟਾਈਮ ਦੇ ਮੈਂ ਵਾਈਟ ਮਾਰਕਰ ਲੱਭ ਰਹੀ ਹਾਂ ਕੋਈ ਪ੍ਰੋਪਰ ਮੈਨੂੰ ਵਧੀਆ ਮਿਲ ਜੇ, ਜਿਹਦੇ ਨਾਲ ਮੈਂ ਇਹਦੇ ਨਾਲ ਲਿਖ ਸਕਾਂ, ਕਿਉਂਕਿ ਇਹ ਬਲੈਕ ਕਲਰ ਦੇ ਸਟਿੱਕਰ ਹੈ ਤੇ ਇੱਥੇ ਵਾਈਟ ਨਹੀਂ ਲਿਖਿਆ ਜਾਂਦਾ। ਮੈਂ ਦੇਸੀ ਘਿਓ ਵਾਲੇ ਡੱਬੇ ਰੀਯੂਜ਼ ਕੀਤੇ ਆ, ਉਹਨਾਂ 'ਚ ਪਾ ਪਾ ਕੇ ਰੱਖੇ ਹੋਏ ਆ ਵੀ ਚਲੋ ਕਲੀਅਰ ਦਿਖਦਾ ਸਭ ਕੁਝ ਵਿੱਚੋਂ। ਰਤਨ ਆਇਆ ਨਹਾ ਕੇ, ਹੁਣ ਉਹਨੂੰ ਲੱਗੀ ਭੁੱਖ। ਉਦੋਂ ਮੈਂ ਪਨੀਰ ਨੂੰ ਥੋੜਾ ਜਿਹਾ ਇਦਾਂ ਰੋਸਟ ਕਰ ਲੈਂਦੀ ਹੁੰਦੀ ਪੈਨ 'ਚ। ਨਾਲ ਮੈਂ ਬਣਾ ਰਹੀ ਹਾਂ ਆਪਦਾ ਲਈ ਕੀਨੋਆ। ਥੋੜਾ ਜਿਹਾ ਸਟਮਕ ਪੇਨ ਹੋ ਰਹੀ, ਮੈਂ ਕਿਹਾ ਲਾਈਟ ਜਿਹੀ ਖਾਣੀ ਕੁਛ, ਤਾਂ ਮੈਂ ਇਹਨੂੰ ਧੋ ਕੇ ਹੁਣ ਚੰਗੀ ਤਰ੍ਹਾਂ 2 ਕੱਪ ਪਏ ਆ, ਫਿਰ ਮੈਂ 4 ਕੱਪ ਪਾਣੀ ਪਾ ਕੇ ਇਹਨੂੰ ਬੋਇਲ ਕਰੂੰਗੀ। ਖਾ, ਧਿਆਨ ਨਾਲ ਖਾਓ ਜੀ ਚੰਗਾ। ਯਮ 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 ਯਮ। ਇਹਦਾ ਪੈਨ 'ਚ ਜਿਵੇਂ ਆਪਾਂ ਤੜਕਾ ਲਗਾਉਂਦੇ, ਇਦਾਂ ਤੜਕਾ ਲਗਾ ਕੇ ਸਬਜ਼ੀਆਂ ਨੂੰ ਭੁੰਨ ਲਿਆ। ਲਓ ਜੀ, ਜਦੋਂ ਵੈਜੀਸ ਪੱਕ ਗਈਆਂ ਫਿਰ ਇਹਨੂੰ ਬੋਇਲਡ ਕਰਕੇ ਇਹਦੇ 'ਚ ਪਾ ਦੇਣਾ। ਜਿਹੜਾ ਕੀਨੋਆ, ਬਹੁਤ ਸਾਰੇ ਲੋਕਾਂ ਨੂੰ ਤੁਹਾਨੂੰ ਪਤਾ ਹੋਊਗਾ, ਜਿਹੜਾ ਕੀਨੋਆ ਇਹਦੇ 'ਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਹੈ ਨਾ, ਪ੍ਰੋਟੀਨ ਫਾਈਬਰ ਹੁੰਦਾ, ਪ੍ਰੋਟੀਨ ਦਾ ਮੇਨ ਇਹ ਇਹਦੇ 'ਚ ਸੋਰਸ ਮੰਨਿਆ ਜਾਂਦਾ। ਔਰ ਇਹ ਸਪੈਸ਼ਲੀ ਜਿਹੜੇ ਵੈਜੀਟੇਰੀਅਨ ਨੇ ਉਹਨਾਂ ਲਈ ਬੈਸਟ ਆ। ਜਿੱਦਾਂ ਟੋਫੂ ਪਨੀਰ ਹੁੰਦਾ, ਇਦਾਂ ਹੀ ਇਹ ਹੁੰਦਾ। ਔਰ ਜਿਹੜਾ ਇਹ ਆ ਕੀਨੋਆ ਮੈਨੂੰ ਬਹੁਤ ਪਸੰਦ ਆ। ਔਰ ਮਤਲਬ ਇਹਦਾ ਇਹ ਚੱਕਰ ਆ, ਮੈਂ ਹੋਰ ਚੀਜ਼ਾਂ ਜੋ ਮਰਜ਼ੀ ਖਾ ਲਾਂ ਡਾਈਟਿੰਗ 'ਚ ਨਾ, ਸੈਲਡ ਨਾਲ ਵੀ ਨਹੀਂ ਰੋਟੀ ਨੂੰ ਦਿਲ ਕਰਦਾ, ਪਰ ਜਦੋਂ ਮੈਂ ਇਹ ਖਾ ਲੈਣੀ ਮੈਨੂੰ ਰੋਟੀ ਦੀ ਬਿਲਕੁਲ ਕ੍ਰੇਵਿੰਗ ਨਹੀਂ ਹੁੰਦੀ। ਅਦਰਵਾਈਜ਼ ਕੁਛ ਮਰਜ਼ੀ ਖਾਈ ਚਲੋ ਡਾਈਟਿੰਗ 'ਚ, ਰੋਟੀ ਦੀ ਕ੍ਰੇਵਿੰਗ ਜ਼ਰੂਰ ਮੈਨੂੰ ਹੁੰਦੀ ਹੁੰਦੀ ਆ। ਪਰ ਮੈਨੂੰ ਸਿਰਫ ਕੀਨੋਆ ਇੱਕ ਇੱਦਾਂ ਦਾ ਤੇ ਜਾਂ ਮੈਂ ਇੱਕ ਸੈਲਡ ਬਣਾਉਣੀ ਹੁੰਦੀ ਆ, ਉਹ ਇਹਨਾਂ ਦੋਨਾਂ ਚੀਜ਼ਾਂ ਦੇ ਨਾਲ ਮੈਨੂੰ ਕਦੇ ਵੀ ਰੋਟੀ ਦੀ ਕ੍ਰੇਵਿੰਗ ਨਹੀਂ ਹੁੰਦੀ। ਮਤਲਬ ਜਿਵੇਂ ਹੁਣ ਆਪਾਂ ਪੰਜਾਬੀ ਆ ਹਨਾ, ਆਪਾਂ ਨੂੰ ਤਾਂ ਆਦਤ ਆ ਵੀ 2 ਟਾਈਮ ਤਾਂ ਰੋਟੀ ਖਾਣੀ ਖਾਣੀ ਹੈ ਨਾ, ਤਾਂ ਇਹਦੇ ਨਾਲ ਮੈਨੂੰ ਐ ਨਹੀਂ ਹੁੰਦਾ ਵੀ ਮੈਂ ਹਾਏ ਰੋਟੀ ਖਾਵਾਂ, ਇਹਦੇ ਨਾਲ ਮੈਨੂੰ ਇਦਾਂ ਹੁੰਦਾ ਵੀ ਠੀਕ ਹੈ। ਜੇ ਗੋਭੀ ਨਹੀਂ ਪਾਈ ਮੈਂ, ਜੇ ਗੋਭੀ ਦੇ ਪੀਸ ਪਾਏ ਹੋਣ ਨਾ ਛੋਟੇ ਛੋਟੇ ਕੱਟ ਕੇ, ਉਹ ਚੰਕਸ ਬਹੁਤ ਟੇਸਟੀ ਲੱਗਦੇ ਗੋਭੀ ਦੇ, ਜਦੋਂ ਮੂੰਹ 'ਚ ਆਉਂਦੇ ਬੜੇ ਮਤਲਬ ਵਧੀਆ ਲੱਗਦੇ ਆ। ਗੋਰੇ ਇਹਨੂੰ ਹੋਰ ਸਟਾਈਲ ਨਾਲ ਬਣਾਉਂਦੇ ਆ, ਪਰ ਮੈਂ ਤਾਂ ਆਪਦਾ ਹੀ ਤਰੀਕਾ ਲੱਭਿਆ। ਪਤਾ ਨਹੀਂ ਮੈਂ ਕਿ ਵਾਹਵਾ ਟਾਈਮ ਪਹਿਲਾਂ 5-6 ਸਾਲ ਪਹਿਲਾਂ ਦੇਖਿਆ ਸੀ ਵੀ ਇੱਦਾਂ ਸਬਜ਼ੀਆਂ ਕੁੱਕ ਕਰਕੇ ਬਣਾ ਲਓ, ਪਰ ਗੋਰੇ ਇਹਨੂੰ ਸੈਲਡ ਦੇ ਟਾਈਪ ਬਣਾਉਂਦੇ, ਜਿਵੇਂ ਪਾਸਤਾ ਨਹੀਂ ਹੁੰਦਾ ਕਾਈਂਡ ਆਫ, ਗੋਰੇ ਨੂੰ ਇੱਦਾਂ ਬਣਾਉਂਦੇ ਆ। ਵੀ ਉਹ ਕਿਵੇਂ ਬਣਾਉਂਦੇ ਆ, ਇੱਦਾਂ ਵੀ ਇਹਨੂੰ ਬਣਾ ਸਕਦੇ ਸੱਚੇ ਨੂੰ ਸੈਲਡ ਕੱਟ ਕੇ, ਜਿਵੇਂ ਤੁਸੀਂ ਖੀਰਾ ਆਪਦਾ ਪਿਆਜ਼ ਜੋ ਵੀ ਤੁਸੀਂ ਵੈਜਿਸ ਪਾਉਣੀ ਆ, ਲੈਟਸ, ਐਵਾਕੈਡੋ, ਉਹ ਕੱਟ ਕੇ ਤੇ ਇਹਨੂੰ ਬੋਇਲ ਕਰਕੇ ਵੀ ਤੁਸੀਂ ਉਹ 'ਚ ਪਾ ਸਕਦੇ ਹੋ, ਉਹਦੇ ਨਾਲ ਹੈਵੀ ਹੋ ਜਾਂਦਾ ਥੋੜਾ।
ਆਹ ਵਾਲੀ ਖੇਡ ਮੈਨੂੰ ਲੱਗਦਾ ਹਰ ਇੱਕ ਬੱਚੇ ਦੀ ਫੇਵਰੇਟ ਹੋਊਗੀ। ਜਦੋਂ ਅਸੀਂ ਵੀ ਨਿੱਕੇ ਸੀ, ਮੰਜਿਆਂ ਤੇ, ਬੈੱਡ ਤੇ, ਗੱਦਿਆਂ ਤੇ ਐਂ ਟੱਪਦੇ ਸੀ। ਇਸ ਵਾਲੀ ਜਨਰੇਸ਼ਨ ਦੀ ਵੀ ਸਾਰਿਆਂ ਦੀ ਇਹੀ ਹਾਲ। ਲੈ ਲੈ, ਆਪ ਹੁਣ ਰੱਜ ਪੁੱਜ ਕੇ ਮੈਨੂੰ ਹੁਣ ਖਾਣ ਨਹੀਂ ਦੇ ਰਿਹਾ, ਮੈਨੂੰ ਪੰਗੇ ਲੈ ਰਿਹਾ, ਕਿਤੇ ਕੀ ਕਰਦਾ, ਕਿਤੇ ਕੀ ਕਰਦਾ। ਜੇ ਮੈਂ ਖਵਾਉਣੀ ਆ ਉਹ ਖਾਣੀ ਕਿ ਰੱਜਿਆ ਕਰਦਾ। ਨਹੀਂ ਕੱਢੀ।